ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਏਐਸਆਈ, ਚੌਂਕੀ ਇੰਚਾਰਜ ਬਠਿੰਡਾ ਬੱਸ ਅੱਡਾ ਲੱਗਾ ਹੋਇਆ ਮੈਂ।
ਇਹ ਕੀ ਮਾਮਲਾ ਹੈ ਇੱਕ ਬੰਦੇ ਨੂੰ ਫੜਿਆ ਗਿਆ ਸੰਘਰੀਆ?
ਇਹ ਮਾਮਲਾ ਇੱਕ ਸੁਮਿਤ ਕੁਮਾਰ ਵਾਸੀ ਸੰਗਰੀਆ ਨਾਮ ਦਾ ਵਿਅਕਤੀ ਮਿਤੀ 6/7/4/2024 ਦੀ ਰਾਤ ਨੂੰ ਪਿੰਡ ਸੰਗਰੀ ਜਾਣ ਲਈ ਇੱਥੇ ਬੱਸ ਅੱਡੇ ਦੇ ਨੇੜੇ ਰਜਿੰਦਰਾ ਕਾਲਜ ਦੇ ਨਜ਼ਦੀਕ ਸੀਗਾ। ਰਾਤ ਨੂੰ ਕਰੀਬ 1:30 ਵਜੇ ਨੀਰਜ ਸ਼ਰਮਾ ਤੇ ਰਾਜਾ ਸ਼ਰਮਾ ਨਾਮ ਦੇ ਦੋ ਲੜਕਿਆਂ ਨੇ ਉਸ ਪਾਸੋਂ ਕਾਪੇ ਦੀ ਨੋਕ ਤੇ ਡਰਾ ਧਮਕਾ ਕੇ 64,000 ਰੁਪਏ ਦੀ ਖੋਹ ਕਰ ਲਈ ਸੀ।
ਇਸ ਤਰ੍ਹਾਂ ਦੇ ਫੜੇ ਗਏ ਜੀ, ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ?
ਇਹ ਸੁਮਿਤ ਕੁਮਾਰ ਵੱਲੋਂ ਏਐਸਆਈ ਬਿੰਦਰ ਸਿੰਘ ਪਾਸ ਆਪਣਾ ਬਿਆਨ ਲਿਖਾਇਆ, ਇਸ ਬਾਰੇ ਸੂਚਨਾ ਦਿੱਤੀ। ਸੂਚਨਾ ਦੇਣ ਤੋਂ ਬਾਅਦ ਨਾਕਾਬੰਦੀ ਕਰਕੇ ਇਹਨਾਂ ਨੂੰ ਦਾਣਾ ਮੰਡੀ ਨੇੜਿਓਂ ਕਾਬੂ ਕੀਤਾ ਗਿਆ। ਇਹਨਾਂ ਪਾਸੋਂ 49,000 ਰੁਪਏ ਨਕਦ ਖੋਹੇ ਹੋਏ ਪੈਸਿਆਂ ਵਿੱਚੋਂ ਬਰਾਮਦ ਕਰਾਏ ਗਏ। ਬਾਕੀ ਬਰਾਮਦਗੀ ਬਾਰੇ ਜਿਹੜੀ ਆ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹ ਕੌਣ ਹੈ ਜੀ, ਕੀ ਕੰਮ ਕਰਦੇ ਨੇ?
ਇਹ ਵਿਹਲੜ ਹੈਗੇ ਜੀ, ਕੋਈ ਕੰਮ ਫਿਲਹਾਲ ਤਾਂ ਕੋਈ ਕਰਦੇ ਸਾਹਮਣੇ ਆਏ ਨਹੀਂ ਤੇ ਇਹਨਾਂ ਬਾਰੇ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ, ਉਸ ਅਨੁਸਾਰ ਅਗਲੀ ਕਾਰਵਾਈ।
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਇਹ ਪਰਸਰਾਮ ਨਗਰ ਬਠਿੰਡਾ ਦੇ ਰਹਿਣ ਵਾਲੇ ਨੇ।
ਪਹਿਲਾਂ ਵੀ
ਪਹਿਲਾਂ ਵੀ ਕੋਈ ਮਾਮਲਾ ਦਰਜ ਨਹੀਂ?
ਉਹਦੇ ਬਾਰੇ ਰਿਕਾਰਡ ਵਾਚ ਰਹੇ ਹਾਂ ਤਫਤੀਸ਼।
ਅਗਲੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂ, ਅਗਲੀ ਵਾਰ ਇਹਨਾਂ ਦੇ ਸੰਬੰਧੀ ਤਫਤੀਸ਼ ਕਰਕੇ ਅੱਜ ਪੁਲਿਸ ਰਿਮਾਂਡ ਲੈ ਕੇ ਬਾਕੀ ਜਿਹੜੇ 15,000 ਰੁਪਏ ਰਹਿੰਦੇ ਨੇ ਉਹ ਰਿਕਵਰੀ ਕਰਾ ਕੇ ਤੇ ਹੋਰ ਵੀ ਜੋ ਵੀ ਇਹਦੇ ਵਿੱਚ ਕੋਈ ਸ਼ਾਮਲ ਆਇਆ ਤਾਂ ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ।